ਅੱਜ ਅੱਛਾ
ਖੁੱਲਾ ਖਵਾਈਦਾ ਜੀ, ਜਿੰਨਾ ਜਿਹੜਾ ਖਾ ਸਕੇ ਜਿੰਨਾ ਜੀ। ਇਹ ਸਿਰਕੇ ਵਾਲੀ ਮਿਰਚ ਹੈ, ਹਾਂਜੀ।
ਅੱਛਾ, ਆ ਮਿਰਚ, ਆ ਸਿਰਕੇ ਵਾਲੀ ਮਿਰਚ ਨਾਲ।
ਔਰ ਧਨੀਏ ਤੋਂ ਬਗੈਰ ਅਸੀਂ ਚੱਲਦੇ ਨਹੀਂ ਜੀ।
ਅੱਛਾ, ਧਨੀਆ ਨਾਲ।
ਭਾਈ ਸ਼ਰਮ ਕਾਹਦੀ ਕਰਨੀ, ਅਸੀਂ ਬਾਹਰ ਵੀ ਜਾ ਕੇ ਅਠਾਈ ਅਠਾਈ ਤੀਹ ਤੀਹ ਲੱਖ ਰੁਪਏ ਲਾ ਕੇ ਜਾ ਕੇ ਕੰਮ ਤੇ ਇਹੀ ਕਰਨਾ, ਠੀਕ ਹੈ, ਗੁਲਾਮੀ ਕਰਨੀ ਅੰਗਰੇਜ਼ਾਂ ਦੀ, ਠੀਕ ਹੈ।
ਹੂੰ। ਹਾਂ ਹਾਂ
ਉਹਦੇ ਨਾਲੋਂ ਅਸੀਂ ਆਪਣਾ ਇੱਥੇ ਸੈਟਅਪ ਲਾਈਏ, ਕੋਈ ਕੰਮ ਕਰੀਏ ਪੰਜਾਬ 'ਚ ਆਪਣੇ ਰਹਿ ਕੇ, ਇੱਥੇ ਹੀ ਕੰਮ ਦੀ ਕੋਈ ਕਮੀ ਨਹੀਂ ਹੈਗੀ ਜੀ। ਵੀਰ ਜੀ ਰਾਜਮਾ ਚੌਲ ਜੀ, ਕੜੀ ਚੌਲ ਤੇ ਨਮਕੀਨ ਲੱਸੀ ਜੀ।
ਹੂੰ ਹਾਂ। ਅੱਛਾ ਜੀ, ਇਹ ਤੁਸੀਂ ਰੋਜ਼ਾਨਾ ਆਪ ਤਾਜ਼ੀ ਬਣਾਉਣਾ ਸਾਰਾ ਕੁਛ?
ਹਾਂਜੀ ਹਾਂਜੀ, ਡੇਲੀ ਫਰੈਸ਼ ਜੀ।
ਕਿੱਥੋਂ ਕਿੱਥੋਂ ਆ ਕੇ ਲੋਕ ਰੁਕਦੇ ਨੇ ਲੋਕ ਤੁਹਾਡੇ ਕੋਲ? ਕਾਫੀ ਚਰਚੇ ਸੁਣੇ ਅਸੀਂ, ਤਾਂ ਕਰਕੇ ਤੁਹਾਡੇ ਕੋਲ ਪਹੁੰਚੇ ਹਾਂ।
ਲੋਕ ਜੀ ਹਿਮਾਚਲ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ ਜੀ, ਪੰਜਾਬ ਤੇ ਆਪਣਾ ਹੋ ਹੀ ਗਿਆ ਜੀ, ਬਾਕੀ ਹਰਿਆਣਾ ਜਿਹੜਾ ਜੀ ਇਸ ਰੋਡ ਤੋਂ ਨਿਕਲੇ ਜੀ, ਜਿਹੜਾ ਆਪਣੇ ਕੋਲ ਰੁਕ ਗਿਆ ਉਹ ਸਾਡਾ ਹੀ ਹੋ ਗਿਆ ਜੀ।
ਹਾਂ ਹਾਂਜੀ ਹਾਂ ਹੂੰ। ਅੱਛਾ ਲੋ ਵੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਨਿਊ ਚੰਡੀਗੜ੍ਹ ਰੋਡ ਦੇ ਉੱਤੇ, ਜਿੱਥੇ ਤੁਸੀਂ ਦੇਖੋਗੇ ਇੱਕ ਨੌਜਵਾਨ ਕਾਰ ਦੇ ਵਿੱਚ ਹੀ ਢਾਬਾ ਖੋਲ ਕੇ ਬੈਠੇ ਆ, ਜਿੱਥੇ ਕਿ ਇਸ ਕਾਰ ਢਾਬੇ ਦੇ ਬਹੁਤ ਲੋਕ ਫੈਨ ਨੇ ਤੇ ਇਸ ਨੌਜਵਾਨ ਨੇ ਕਿਤੇ ਨਾ ਕਿਤੇ ਕਾਫੀ ਚਰਚੇ ਆਪਣੇ ਕੀਤੇ ਹੋਏ ਨੇ ਅੱਜ ਕੱਲ੍ਹ। ਤਾਂ ਨੌਜਵਾਨ ਜਿਹੜਾ ਇਹ ਆਪਣੀ ਹੱਥੀਂ ਕਿਰਤ ਕਰਕੇ ਅ, ਲੋਕਾਂ ਦੇ ਵਿੱਚ ਨਾਮ ਬਣਾ ਰਿਹਾ ਹੈ। ਤਾਂ ਭਾਜੀ, ਜਿਹੜਾ ਇਹ ਕੰਮ ਤੁਸੀਂ ਖੋਲ੍ਹਿਆ ਹੈ, ਤਾਂ ਸਭ ਤੋਂ ਪਹਿਲਾਂ ਤਾਂ ਨਾਮ ਦੱਸ ਦਿਓ ਤੇ ਇਹ ਕਿਹੜੀ ਲੋਕੇਸ਼ਨ ਹੈ ਜੀ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ, ਇਹ ਨਿਊ ਚੰਡੀਗੜ੍ਹ ਹੈ ਜੀ, ਐਮ ਐਲ ਏ ਫਲੈਟ ਦੇ ਬਿਲਕੁਲ ਸਾਹਮਣੇ ਆਪੋਜ਼ਿਟ।
ਹਾਂ। ਅੱਛਾ, ਕਿੰਨੀ ਕੁ ਦੇਰ ਤੋਂ ਲਾ ਰਹੇ ਭਾਜੀ ਇੱਥੇ?
ਹੈਲੋ, ਮੈਨੂੰ ਹੋ ਗਏ ਜੀ ਇੱਥੇ ਢਾਈ ਸਾਲ ਹੋ ਗਏ ਜੀ।
ਢਾਈ ਸਾਲ ਹੋ ਗਏ।
ਹਾਂਜੀ।
ਅੱਛਾ ਭਾਜੀ, ਕਿਹੜੀ ਕਿਹੜੀ ਤੁਹਾਡੇ ਕੋਲ ਆਈਟਮ ਹੈ ਕਿ ਜਿਹੜੇ ਤੁਹਾਡੇ ਲੋਕ ਵੀ ਫੈਨ ਹੋ ਗਏ ਨੇ? ਕਾਫੀ ਲੋਕ ਹਿਮਾਚਲ ਦੇ, ਹਰਿਆਣੇ ਦੇ, ਕਾਫੀ ਲੋਕ ਅਸੀਂ ਦੇਖਿਆ ਗੱਡੀਆਂ ਕਾਰਾਂ ਵੀ ਰੁਕਦੀਆਂ ਨੇ ਇੱਥੇ, ਹੁਣ ਵੀ ਕਾਫੀ ਲੋਕ ਤੁਹਾਡੇ ਕੋਲ ਖਾ ਰਹੇ ਨੇ। ਤਾਂ ਕਿਹੜੀ ਕਿਹੜੀ ਆਈਟਮ ਹੈ ਤੁਹਾਡੇ ਕੋਲ?
ਮੇਰੇ ਕੋਲ ਦੇ ਵੀਰ ਜੀ ਰਾਜਮਾ ਚੌਲ ਜੀ, ਕੜੀ ਚੌਲ ਤੇ ਨਮਕੀਨ ਲੱਸੀ ਜੀ।
ਹਾਂ। ਅੱਛਾ ਜੀ, ਇਹ ਤੁਸੀਂ ਰੋਜ਼ਾਨਾ ਆਪ ਤਾਜ਼ੀ ਬਣਾਉਣਾ ਸਾਰਾ ਕੁਛ?
ਹਾਂਜੀ ਹਾਂਜੀ, ਡੇਲੀ ਫਰੈਸ਼ ਜੀ, ਜਦੋਂ ਖਤਮ ਹੋ ਗਏ ਅਸੀਂ ਉਦੋਂ ਹੀ ਚਲੇ ਜਾਣਾ ਜੀ।
ਅੱਛਾ, ਕਿੰਨਾ ਕੁ ਸਮਾਨ ਲੱਗ ਜਾਂਦਾ ਰੋਜ਼ ਤੁਹਾਡਾ?
ਬਸ ਹੈ ਜੀ ਕਿ ਸਮਝ ਲਓ ਵੀ ਤੁਸੀਂ ਰੋਟੀ ਬਹੁਤ ਵਧੀਆ ਚੱਲਦੀ ਪਈ ਹੈ ਜੀ।
ਅੱਛਾ ਅੱਛਾ, ਕਿੰਨੇ ਵਜੇ ਤੋਂ ਬੈ- ਖੜਦੇ ਇੱਥੇ ਆਣ ਕੇ?
ਹਾਂਜੀ। ਮੈਂ ਸਵੇਰੇ ਨੈਟ ਦਸ ਵਜੇ ਜੀ, ਤੇ ਜਾਣ ਦਾ ਟਾਈਮ ਮੇਰਾ ਜੀ ਅਸੀਂ ਤਿੰਨ ਕੁ ਵਜੇ ਦੇ ਆਸ-ਪਾਸ ਹੀ ਲਾ ਲਓ।
ਹਾਂ, ਅੱਛਾ, ਤਿੰਨ ਕੁ ਵਜੇ ਤੋਂ।
ਹਾਂਜੀ।
ਅੱਛਾ, ਕਿੱਥੋਂ ਕਿੱਥੋਂ ਆ ਕੇ ਲੋਕ ਰੁਕਦੇ ਨੇ ਲੋਕ ਤੁਹਾਡੇ ਕੋਲ? ਕਾਫੀ ਚਰਚੇ ਸੁਣੇ ਅਸੀਂ, ਤਾਂ ਕਰਕੇ ਤੁਹਾਡੇ ਕੋਲ ਪਹੁੰਚੇ ਹਾਂ।
ਲੋਕ ਜੀ ਹਿਮਾਚਲ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ ਜੀ, ਪੰਜਾਬ ਤੇ ਆਪਣਾ ਹੋ ਹੀ ਗਿਆ ਜੀ, ਬਾਕੀ ਹਰਿਆਣਾ ਜਿਹੜਾ ਜੀ ਇਸ ਰੋਡ ਤੋਂ ਨਿਕਲੇ ਜੀ, ਜਿਹੜਾ ਆਪਣੇ ਕੋਲ ਰੁਕ ਗਿਆ ਉਹ ਸਾਡਾ ਹੀ ਹੋ ਗਿਆ ਜੀ।
ਹਾਂ ਹਾਂਜੀ ਹਾਂ ਹੂੰ। ਅੱਛਾ, ਅੱਜ ਕੱਲ੍ਹ ਨੌਜਵਾਨ ਕਾਫੀ ਜਿਹੜੇ ਪੜ੍ਹ ਲਿਖ ਕੇ ਕਹਿੰਦੇ ਨੌਕਰੀਆਂ ਨਹੀਂ ਮਿਲਦੀਆਂ, ਵਿਦੇਸ਼ਾਂ ਨੂੰ ਜਾ ਰਹੇ, ਲੱਖਾਂ ਰੁਪਏ ਖਰਚ ਕੇ। ਤਾਂ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇਹ ਢਾਬਾ ਆਪਣਾ ਕਾਰ ਦੇ ਵਿੱਚ ਇੱਕ ਢਾਬਾ ਖੋਲ੍ਹਾਂ?
ਭਾਈ ਮੇਰਾ ਸ਼ੁਰੂ ਤੋਂ ਸੀਗਾ ਕਿ ਮੈਂ ਆਪਣਾ ਹੀ ਕੰਮ ਕਰਦਾ, ਜਦੋਂ ਵੀ ਕਰਨਾ ਆਪਣਾ ਹੀ ਕੰਮ ਕਰਨਾ ਹੈ, ਔਰ ਮੈਂ ਸ਼ੁਰੂ ਤੋਂ ਆਪਣਾ ਹੀ ਕੰਮ ਕਰਦਾ ਪਿਆ।
ਅੱਛਾ ਅੱਛਾ।
ਠੀਕ ਹੈ, ਪਹਿਲਾਂ ਮੇਰਾ ਚੰਡੀਗੜ੍ਹ ਕੰਮ ਸੀਗਾ, ਉੱਥੇ ਮੇਰਾ ਜਾਂ ਕੰਮ ਬੰਦ ਹੋ ਗਿਆ ਕਿਸੇ ਰੀਜਨ ਪਿੱਛੇ।
ਹਾਂ ਹਾਂ
ਫਿਰ ਆਪਾਂ ਨੇ ਚਲੋ ਪਹਿਲਾਂ ਸਟਰਗਲ ਵੀ ਕੀਤਾ, ਦੋ ਤਿੰਨ ਮਹੀਨੇ ਜੋਬ ਵੀ ਕੀਤੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਸੋਚਿਆ ਕਿ ਚਲੋ ਆਪਣਾ ਕੰਮ ਹੀ ਕਰਕੇ ਦੇਖੀਏ।
ਹੂੰ
ਗੱਡੀ ਹੈ ਹੀ ਸੀ ਆਪਣੇ ਕੋਲ ਬਾਪੂ ਜੀ ਦੀ ਨਿਸ਼ਾਨੀ, ਹੁਣ ਸਾਡੇ ਪਹਿਲਾਂ ਬਾਪੂ ਜੀ ਨੇ ਸਾਥ ਦਿੱਤਾ ਸੀ, ਹੁਣ ਗੱਡੀ ਸਾਥ ਦੇ ਰਹੀ ਉਹਨਾਂ ਦੀ।
ਅੱਛਾ ਅੱਛਾ ਭਾਜੀ, ਸਾਨੂੰ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਦਿਖਾ ਦਿਓ ਕਿ ਕਿਹੜੀ ਕਿਹੜੀ ਆਈਟਮ ਹੈ ਤੁਹਾਡੇ ਕੋਲ।
ਅੱਛਾ ਜੀ, ਠੀਕ।
ਮੀਡੀਅਮ ਪਾ ਦਿਓ, ਜ਼ਿਆਦਾ ਨਹੀਂ ਪਾਉਣੀ।
ਅੱਛਾ ਭਾਜੀ, ਪਹਿਲਾਂ ਸਾਨੂੰ ਆਈਟਮਾਂ ਦਿਖਾ ਦਿਓ ਕਿਹੜੀ ਕਿਹੜੀ ਤੁਸੀਂ ਆਈਟਮਾਂ, ਅਹ, ਜਿਹੜੇ ਜਿੰਨੇ ਤੁਹਾਡੇ ਕੋਲ ਆਉਂਦੇ ਨੇ ਤੁਹਾਡੇ ਕਸਟਮਰ, ਉਹਨਾਂ ਨੂੰ ਕੀ ਖਾਂਦੇ? ਇਹ ਸਭ ਤੋਂ ਪਹਿਲਾਂ ਕੀ ਹੈ?
ਜੀ ਇਹ ਰਾਜਮਾ, ਇਹ ਰਾਜਮਾ ਜੀ।
ਅੱਛਾ, ਰਾਜਮਾ।
ਹਾਂਜੀ, ਇਹ ਰਾਜਮਾ ਹੁੰਦਾ ਜੀ।
ਵਾਹ ਜੀ ਵਾਹ, ਰਾਜਮਾ ਦੀ ਬੜੀ ਕੁਆਲਿਟੀ ਵਧੀਆ ਹੈ। ਇਹ ਰਾਜਮਾ ਦੀ ਫੈਨ ਹੈ ਤੁਹਾਡੇ ਲੋਕ।
ਹਾਂਜੀ, ਰਾਜਮਾ ਕੜੀ ਦੋਨੋਂ ਜੀ। ਹਾਂਜੀ, ਇਹ ਹਾਂਜੀ ਜੀਰਾ ਰਾਈਸ ਹੋ ਗਿਆ ਜੀ।
ਅੱਛਾ, ਇਹ ਇਹ ਪੁਲਾਓ ਹੋ ਗਏ, ਜੀਰਾ ਰਾਈਸ ਹੋ ਗਿਆ।
ਹਾਂਜੀ,
ਹਾਂਜੀ, ਇਹ ਰਾਈਸ ਆ ਦੇਖੋ ਕਿ ਦੋਸਤੋ ਕਿ ਕੀ ਪੂਰਾ ਅ, ਸਵਾਦਿਸ਼ਟ ਹੈ, ਜਿਹੜਾ ਲੋਕ ਕਾਫੀ ਦੂਰ ਤੋਂ ਰੁਕਦੇ ਨੇ ਇੱਥੇ ਆਣ ਕੇ। ਤਾਂ ਰਾਜਮਾ ਤੇ ਕੜੀ ਬਹੁਤ ਜ਼ਿਆਦਾ ਮਸ਼ਹੂਰ ਹੈ।
ਹਾਂਜੀ, ਲਓ ਇਹ ਬੰਦ ਪੈਕ ਕਰ ਦਾਂਗੇ, ਖੁੱਲ੍ਹਾ ਰਹਿੰਦਾ?
ਤਾਂ ਤੁਸੀਂ ਦੇਖੋ ਕਿ ਨੌਜਵਾਨ ਨਾਲ ਨਾਲ ਕੰਮ ਕਰ ਰਿਹਾ ਹੈ।
ਆ ਹੋ ਗਿਆ ਜੀ ਸਿਰਕੇ ਵਾਲੇ ਪਿਆਜ਼,
ਅਸੀਂ ਆ ਜਿਹੜੀ ਵੀਡੀਓ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਅਗਰ ਤੁਸੀਂ ਵੀ ਸਵਾਦਿਸ਼ਟ ਖਾਣਾ ਖਾਣਾ ਚਾਹੁੰਦੇ ਹੋ ਤਾਂ ਕੁਰਾਲੀ ਸਿਸਮਾ ਰੋਡ ਹੈ ਜੋ ਚੰਡੀਗੜ੍ਹ ਨੂੰ ਜਾਂਦਾ ਹੈ, ਉਸ ਰੋਡ ਦੇ ਉੱਤੇ ਨੌਜਵਾਨ ਆਪਣੀ ਕਾਰ ਲਾ ਕੇ ਬੈਠਿਆ।
ਮਿਰਚ ਪਾ ਦਾਂ ਮਿਰਚ
ਤੁਸੀਂ ਦੇਖੋ ਕੀ ਕਾਰ ਦੇ ਵਿੱਚ ਅ, ਕੜੀ ਚਾਵਲ ਜਿਹੜਾ ਇਸ ਜਗ੍ਹਾ ਉੱਤੇ ਲਗਾਉਂਦਾ, ਕਾਫੀ ਲੋਕ ਇਸ ਜਗ੍ਹਾ ਉੱਤੇ ਰੁਕਦੇ ਨੇ। ਤਾਂ ਇਹ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ ਕਿ ਐਮਐਲਏ ਫਲੈਟ ਤੋਂ ਸਾਹਮਣੇ ਜਦੋਂ ਤੁਸੀਂ ਅ, ਜਾਓਗੇ ਤਾਂ ਉਹਦੇ ਆਪੋਜ਼ਿਟ ਸਾਈਡ ਬਿਲਕੁਲ ਇਹ ਨੌਜਵਾਨ ਜਿਹੜਾ ਆਪਣਾ ਅ, ਲਾ ਕੇ ਕਾਰ ਦੇ ਵਿੱਚ ਢਾਬਾ ਬੈਠੇ।
ਪੰਜਾਹ ਹੀ ਹੋ ਗਏ ਜੀ।
ਤਾਂ ਭਾਜੀ ਅਸੀਂ ਗੱਲਬਾਤ ਹੋਰ ਵੀ ਕਰਾਂਗੇ, ਤੁਸੀਂ ਦਰਸ਼ਕ ਵੀ ਨਾਲ ਨਾਲ ਨਿਬੇੜਦੇ ਰਹੋ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖੋ ਕਿ ਇਹਨਾਂ ਕੋਲ ਜਿਹੜਾ ਲੱਸੀ, ਜਿਹੜੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਜ਼ਿਆਦਾ ਅ, ਲੱਸੀ ਕਰਕੇ ਹੀ ਜਿਹੜਾ ਮੰਨਿਆ ਜਾਂਦਾ ਕਿ ਜਿਹੜੇ ਪੰਜਾਬ ਦੇ ਲੋਕ ਜਾਂ ਬਾਹਰ ਦੇ ਲੋਕ ਲੱਸੀ ਪੀਣ ਜਿਹੜੇ ਆਉਂਦੇ ਨੇ।
ਨਹੀਂ ਜੀ ਭਾਜੀ, ਖੁੱਲੀ ਹੁੰਦੀ ਜੀ।
ਤੁਸੀਂ ਦੇਖੋ ਕਿ ਜਿਹੜੇ ਅ, ਗੱਡੀਆਂ ਕਾਰਾਂ ਵਾਲੇ ਜਿਹੜੇ ਲੋਕ ਜਾਂ ਤਾਂ ਆਟੋਆਂ ਵਾਲੇ ਹੋਰ ਵੀ ਰੁਕਦੇ ਰਹਿੰਦੇ ਨੇ।
ਗਿਲਾਸ ਹੁੰਦਾ ਵੀਹ ਦਾ ਜੀ, ਤੀਹ ਦਾ ਜੀ। ਹਲੋ,
ਇੱਥੇ ਕਾਫੀ ਭੀੜ ਹੁੰਦੀ ਹੈ, ਕਾਫੀ ਲੋਕ ਜਿਹੜੇ ਤੁਸੀਂ ਦੇਖੋ ਕਿ ਦੁਪਹਿਰ ਟਾਈਮ ਪਿੱਛੇ ਗੱਡੀਆਂ ਤੁਸੀਂ ਦੇਖੋ ਕਿ ਮੋਟਰਸਾਈਕਲ ਉਹ ਹੁੰਦੇ ਆ।
ਹਾਂਜੀ ਭਾਜੀ, ਛੋਟਾ ਲਾਂ ਵੱਡਾ ਜੀ? ਹਾਂਜੀ,
ਅੱਛਾ, ਆਹ ਦੇਖੋ ਤੁਸੀਂ ਸਿਰਕੇ ਵਾਲੇ ਪਿਆਜ਼।
ਉਹ ਖੁੱਲਾ ਖਵਾਈਦਾ ਜੀ, ਜਿੰਨਾ ਜਿਹੜਾ ਖਾ ਸਕੇ ਜਿੰਨਾ ਜੀ।
ਅੱਛਾ
ਇਹ ਸਿਰਕੇ ਵਾਲੀ ਮਿਰਚ ਹੈ।
ਅੱਛਾ, ਆਹ ਮਿਰਚ, ਆਹ ਸਿਰਕੇ ਵਾਲੀ ਮਿਰਚ ਨਾਲ,
ਹਾਂਜੀ, ਔਰ ਧਨੀਏ ਤੋਂ ਬਗੈਰ ਅਸੀਂ ਚੱਲਦੇ ਨਹੀਂ ਜੀ।
ਅੱਛਾ ਧਨੀਆ ਨਾਲ,
ਹਾਂਜੀ, ਜਿੰਨਾ ਮਰਜ਼ੀ ਮਹਿੰਗਾ ਹੋ ਜਾਏ।
ਹਾਂ। ਅੱਛਾ, ਆਹ ਨਾਲ ਦੀ ਨਾਲ ਪਲੇਟ ਤਿਆਰ।
ਹਲੋ,
ਅੱਛਾ, ਰੇਟ ਵੀ ਦੱਸ ਦਿਓ ਜਰਾ ਦਰਸ਼ਕਾਂ ਨੂੰ ਕਿ ਕੀ ਰੇਟ।
ਇਹ ਛੋਟੀ ਪਲੇਟ ਜਿਹੜੀ ਲਾਈ ਹੈ ਪੰਜਾਹ ਰੁਪਏ ਦੀ ਹੈ ਜੀ, ਇਹ ਜਿਹੜੀ ਵੱਡੀ ਹੈ ਜੀ ਉਹ ਸੱਤਰ ਰੁਪਏ ਦੀ।
ਹਾਂਜੀ,
ਚਾਹੇ ਸਿੰਗਲ ਸਬਜ਼ੀ ਲੈ ਸਕਦੇ, ਚਾਹੇ ਡਬਲ, ਜਿੱਦਾਂ ਮਰਜ਼ੀ ਕਰਵਾ ਸਕਦੇ।
ਮਤਲਬ ਕਿ ਸਵਾਦ ਦੇ ਮਾਰੇ ਲੋਕ ਤੁਹਾਡੇ ਕੋਲ ਆਉਂਦੇ ਨੇ।
ਹਾਂਜੀ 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 ਲੱਸੀ ਆਪ ਦਹੀਂ ਜਮਾ ਕੇ ਬਣਾਈ ਦੀ ਹੈ ਜੀ।
ਅੱਛਾ, ਲੱਸੀ ਵੀ ਆਪ ਬਣਾਉਂਦੇ ਹੋ? ਹਾਂ। ਅੱਛਾ, ਆਉਂਦੇ ਕਿੱਥੋਂ ਤੁਸੀਂ? ਚੰਡੀਗੜ੍ਹ ਤੋਂ?
ਮੈਂ ਚੰਡੀਗੜ੍ਹ ਧਨਾਸ ਤੋਂ ਜੀ।
ਅੱਛਾ, ਨਾਸ ਤੋਂ ਆਉਂਦੇ।
ਹਾਂਜੀ।
ਅੱਛਾ ਭਾਜੀ, ਕੋਈ ਜਿਸ ਤਰੀਕੇ ਨਾਲ ਅ, ਗਮਾਡਾ ਵਾਲੇ ਜਾਂ ਕੋਈ ਹੋਰ ਉਹ ਤੰਗ ਪਰੇਸ਼ਾਨ ਪੁਲਿਸ ਤਾਂ ਨਹੀਂ ਕਰਦੀ ਇਸ ਰੋਡ?
ਨਹੀਂ, ਫਿਲਹਾਲ ਤੇ ਕੋਈ ਨਹੀਂ ਹੈ ਜੀ।
ਹਾਂ। ਅੱਛਾ, ਅੱਜ ਕੱਲ੍ਹ ਨੌਜਵਾਨ ਬਹੁਤ ਬੇਰੁਜ਼ਗਾਰ ਨੇ, ਸ਼ਰਮ ਵੀ ਮੰਨਦੇ ਨੇ ਇੱਦਾਂ ਦੇ ਕੰਮਕਾਰ ਕਰਨ ਲੱਗੇ, ਪਰ ਤੁਸੀਂ ਜਿਹੜਾ ਇਹ ਕਾਰ ਦੇ ਵਿੱਚ ਹੀ ਆਪਣਾ ਨਾਮ ਰੋਸ਼ਨ ਕਰ ਲਿਆ ਢਾਬਾ ਲਾ ਕੇ, ਕਾਫੀ ਦੂਰ ਦਰਾਡੇ ਤੋਂ ਲੋਕ ਆਉਂਦੇ ਨੇ, ਕੀ ਤੁਹਾਡੇ ਵੱਲੋਂ ਮੈਸੇਜ ਕੀ ਜਾਏ?
ਭਾਈ ਸ਼ਰਮ ਕਾਹਦੀ ਕਰਨੀ, ਅਸੀਂ ਬਾਹਰ ਵੀ ਜਾ ਕੇ ਅਠਾਈ ਅਠਾਈ ਤੀਹ ਤੀਹ ਲੱਖ ਰੁਪਏ ਲਾ ਕੇ ਜਾ ਕੇ ਕੰਮ ਤੇ ਇਹੀ ਕਰਨਾ, ਠੀਕ ਹੈ, ਗੁਲਾਮੀ ਕਰਨੀ ਅੰਗਰੇਜ਼ਾਂ ਦੀ, ਠੀਕ ਹੈ।
ਹੂੰ। ਹਾਂ ਹਾਂ।
ਉਹਦੇ ਨਾਲੋਂ ਅਸੀਂ ਆਪਣਾ ਇੱਥੇ ਸੈਟਅਪ ਲਾਈਏ, ਕੋਈ ਕੰਮ ਕਰੀਏ, ਪੰਜਾਬ 'ਚ ਆਪਣੇ ਰਹਿ ਕੇ ਇੱਥੇ ਹੀ ਕੰਮ ਦੀ ਕੋਈ ਕਮੀ ਨਹੀਂ ਹੈਗੀ ਜੀ, ਠੀਕ ਹੈ, ਕੰਮ ਬਹੁਤ ਹੈ ਇੱਥੇ ਵੀ।
ਹੂੰ। ਹਾਂ, ਅੱਛਾ, ਪੈ ਪੈਕ ਪੈਕਿੰਗ ਵਗੈਰਾ ਸਾਰਾ ਕੁਝ ਕਰਦੇ ਹੋ?
ਬਸ ਹਾਂਜੀ ਹਾਂਜੀ, ਸਭ ਜਾਂਦੇ ਜੀ। ਹਾਂਜੀ,
ਅੱਛਾ, ਰੋਜ਼ਾਨਾ ਕਿੰਨੀਆਂ ਕੁ ਤੁਹਾਡੀਆਂ ਜਿਹੜੀਆਂ ਪਲੇਟਾਂ ਵਿਕ ਜਾਂਦੀਆਂ ਇਹ ਅੰਦਾਜ਼ਾ?
ਅੰਦਾਜ਼ਾ ਜੀ ਮਤਲਬ ਕਿ ਤੁਸੀਂ ਲਾ ਲਓ ਕਿ ਬਹੁਤ ਵਧੀਆ ਰੋਟੀ ਚੱਲਦੀ ਪਈ।
ਵਿਦੇਸ਼ਾਂ ਨਾਲੋਂ ਠੀਕ ਹੈ।
ਹਾਂ, ਬਾਹਰ ਜਾਣ ਨਾਲੋਂ, ਨੌਕਰੀਆਂ ਨਾਲੋਂ ਬਹੁਤ ਵਧੀਆ ਜੀ।
ਹਾਂ, ਤਾਂ ਲੋਕ ਫੈਨ ਨੇ ਤੁਹਾਡੇ।
ਹਾਂਜੀ ਹਾਂਜੀ, ਮੈਂ ਸੰਡੇ ਛੁੱਟੀ ਕਰੀ ਦੀ।
ਤਾਂ ਰੋਜ਼ਾਨਾ ਖੜਨਾ ਤੁਸੀਂ ਕਿਹੜੇ ਦਿਨ? ਸੰਡੇ ਛੁੱਟੀ ਕਰਦੇ ਹੋ?
ਹਾਂਜੀ, ਸੰਡੇ ਛੁੱਟੀ ਕਰੀ ਦੀ ਹੈ। ਬਾਕੀ ਜੇ ਕਿਤੇ ਇਨ ਕੇਸ ਕਿਤੇ ਆਉਣਾ ਜਾਣਾ ਪੈ ਜੇ ਫਿਰ ਕਲੋਜ਼ ਕਰੀਦਾ, ਉਹ ਵੀ ਪਹਿਲਾਂ ਦੱਸ ਦਈਦਾ ਕਸਟਮਰਾਂ ਨੂੰ ਕਿ ਮੈਂ ਇੰਨੇ ਦਿਨ ਵਾਸਤੇ ਜਾ ਰਿਹਾ ਬਾਹਰ ਕਿਤੇ ਆਊਟ ਆਫ ਸਟੇਸ਼ਨ।
ਹੂੰ ਹੂੰ ਹੂੰ।
ਅਦਰਵਾਈਜ਼ ਇਹੀ ਹੁੰਦਾ ਜੇ ਅਸੀਂ ਲੋਕਲ ਹੈ ਫੇਰ ਨਹੀਂ ਕਿਤੇ ਜਾਈਦਾ, ਫੇਰ ਅਸੀਂ ਕੰਮ 'ਤੇ ਹੀ ਰਹੀਦਾ। ਕੰਮ ਨੂੰ ਅਸੀਂ ਆਪਣੇ ਕਸਟਮਰਾਂ ਦਾ ਜਿਹੜਾ ਟਾਈਮ ਹੈ, ਸਮੇਂ ਹੈ, ਉਹਨਾਂ ਨੂੰ ਅਸੀਂ ਪੂਰਾ ਇੰਪੋਰਟੈਂਟ ਦੇਈਦੀ ਹੈ ਕਿ ਮੇਰੇ ਕੋਲ ਮੈਂ ਇੱਥੇ ਸਡਨਲੀ ਕੋਈ ਇਦਾਂ ਬੰਦ ਕਰਦਾ, ਠੀਕ ਹੈ, ਬਿਨਾਂ ਮਤਲਬ ਤੋਂ, ਤੇ ਮੇਰੇ ਕੋਲ ਕਸਟਮਰ ਆ ਕੇ ਜਾਵੇ ਤੇ ਮੈਂ ਉਹ ਨਹੀਂ ਚਾਹੁੰਦਾ ਕਿ ਮੇਰਾ ਕਸਟਮਰ ਖਰਾਬ ਹੋਵੇ, ਨਾਰਾਜ਼ ਹੋਵੇ।
ਹੂੰ ਹਾਂ ਹੂੰ ਅੱਛਾ, ਕਾਫੀ ਲੋਕ ਰੀਸੋ ਰੀਸੀ ਬਹੁਤ ਲਾਉਂਦੇ ਨੇ ਫਿਰ, ਕੀ ਲੱਗਦਾ ਕਿ ਲੋਕ ਸਵਾਦ ਦਾ ਜ਼ਿਆਦਾ ਚੱਖਦੇ ਨੇ?
ਇਸ ਲਈ ਭਾਜੀ ਲਾਈ ਲਾਈ ਜਾਂਦੇ ਜੀ, ਇਹ ਤਾਂ ਕਿਰਪਾ ਬਾਬੇ ਦੀ ਜੀ।
ਹਾਂ ਹਾਂ
ਆਪਾਂ ਨੇ ਕਦੀ ਕਿਸੇ ਦਾ ਬੁਰਾ ਸੋਚਿਆ ਨਹੀਂ, ਨਾ ਹੀ ਸੋਚਿਆ ਨਾ ਕਦੀ ਕੀਤਾ, ਠੀਕ ਹੈ।
ਹੂੰ ਹੂੰ
ਉੱਪਰ ਵਾਲਾ ਦੇਖਦਾ ਪਿਆ, ਉਹ ਦੇ ਰਿਹਾ ਜੀ।
ਅੱਛਾ ਭਾਜੀ, ਇੱਕ ਪਲੇਟ ਲਾ ਕੇ ਦਿਖਾਓ ਸਾਨੂੰ, ਅਸੀਂ ਵੀ ਖਾ ਕੇ ਦੇਖਣੇ ਆ, ਕਿਉਂਕਿ ਅ, ਸਾਨੂੰ ਛੋਟੀ ਲਾ ਦਿਓ ਭਾਜੀ।
ਲਓ ਜੀ, ਲਓ ਜੀ। ਕਿਹੜੀ ਲਾਈਏ, ਵੱਡੀ ਲਾਈਏ ਛੋਟੀ?
ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਕਾਫੀ ਚਰਚੇ ਨੇ ਇਸ ਨੌਜਵਾਨ ਦੇ। ਅ, ਚੰਡੀਗੜ੍ਹ ਜੋ ਕਿ ਕੁਰਾਲੀ ਰੋਡ ਹੈ, ਉਸ ਰੋਡ ਦੇ ਉੱਤੇ ਇਹਨਾਂ ਨੇ ਦੇਖੋ ਤੁਸੀਂ ਆਪਣਾ ਢਾਬਾ ਇਹ ਕਾਰ ਦੇ ਵਿੱਚ ਬਣਾਇਆ ਹੋਇਆ ਹੈ। ਤਾਂ ਮਰੂਤੀ ਕਾਰ ਜਿਹੜੀ ਉਹਨਾਂ ਕੋਲ ਹੈ, ਤਾਂ ਉਸ ਦੇ ਵਿੱਚ ਤੁਸੀਂ ਦੇਖੋ ਕਿ ਰਾਜਮਾ ਚਾਵਲ ਤੇ ਨਾਲ ਕੜੀ। ਇੱਥੇ ਗੱਡੀਆਂ ਕਾਰਾਂ ਕਾਫੀ ਰੁਕਦੇ ਨੇ। ਇਹ ਰਾਜਮਾ ਆ ਗਏ ਜਿਹੜੇ ਆਪਣੇ ਤੌਰ ਤੇ ਜਿਹੜੇ ਰੋਜ਼ਾਨਾ ਤਾਜ਼ਾ ਬਣਾਉਂਦੇ ਨੇ, ਜਿਹਦੇ ਕਾਰਨ ਹੀ ਲੋਕ ਜਿਹੜੇ ਇਸ ਜਗ੍ਹਾ ਉੱਤੇ ਆਣ ਕੇ ਰੁਕਦੇ ਨੇ। ਤਾਂ ਤੁਸੀਂ ਅੱਛਾ, ਪਿਓਰ ਗ੍ਰੇਵੀ ਚ ਮਸਾਲਾ ਮਸੂਲਾ ਵਧੀਆ ਪਾ ਕੇ।
ਅਸੀਂ ਪਿਓਰ ਗ੍ਰੇਵੀ ਚ ਬਣਾਈ ਦੇ ਜੀ। ਹਾਂਜੀ, ਕੁਛ ਨਹੀਂ ਇਹ ਚ ਕੁਛ ਨਹੀਂ ਮਿਕਸ ਕਰੀਦਾ ਜੀ ਕਿ ਹਾਂ ਜੀ ਗਾੜੇ ਕਰਨ ਵਾਸਤੇ ਕੁਛ ਪਾ ਲਿਆ, ਬਿਲਕੁਲ ਨਹੀਂ ਜੀ।
ਹਾਂ, ਅੱਛਾ, ਆਹ ਕੜੀ ਹੋ ਗਿਆ, ਇਹ ਕੜੀ ਪਕੌੜਾ।
ਹਾਂਜੀ ਹਾਂਜੀ ਹਾਂਜੀ
ਆਹ ਤੁਸੀਂ ਦੇਖੋ, ਆਹ ਕੜੀ ਪਕੌੜਾ, ਜਿਹਦੇ ਲੋਕ ਪਕੌੜੇ ਕੜੀ ਦੇ ਫੈਨ ਨੇ, ਹਨਾ। ਇਹ ਪੰਜਾਬ ਦੀ ਸ਼ਾਨ ਹੈ। ਆਹ ਤੁਸੀਂ ਦੇਖੋ, ਨਾਲ ਦੀ ਨਾਲ ਹੁਣ ਇਹਨਾਂ ਨੇ ਪਾਣੇ ਨੇ ਸਿਰਕੇ ਵਾਲੇ ਪਿਆਜ਼। ਆਹ ਚੀਜ਼ ਤੁਸੀਂ ਖਾਣੀ ਹੈ ਤਾਂ ਆ ਜਾਓ ਫਿਰ ਨਿਊ ਚੰਡੀਗੜ੍ਹ ਰੋਡ ਦੇ ਉੱਤੇ। ਇੱਕ ਵਾਰ ਖਾਓਗੇ ਤਾਂ ਬਾਰ-ਬਾਰ ਆਓਗੇ। ਐਦਾਂ ਹੀ ਹੈ ਭਾਜੀ?
ਹਾਂਜੀ ਹਾਂਜੀ।
ਹਾਂ ਬਿਲਕੁਲ। ਤੁਸੀਂ ਦੇਖੋ ਕਿ ਇਹ ਲੋਕ ਫੈਨ ਨੇ ਇਸ ਚੀਜ਼ ਦੇ।
ਆ ਲਓ ਜੀ,
ਆਹ ਤੁਸੀਂ ਦੇਖੋ ਕਿ ਨਾਲ ਦੀ ਨਾਲ ਗੱਡੀਆਂ ਕਾਰਾਂ ਕਾਫੀ ਰੁਕਦੀਆਂ ਨੇ ਇਹਨਾਂ ਕੋਲ, ਕਿਉਂਕਿ ਇਹ ਇਸ ਰੋਡ ਦੇ ਉੱਤੇ ਅ, ਕਾਫੀ ਜਿਹੜਾ ਅ, ਮਸ਼ਹੂਰ ਹੋ ਚੁੱਕਾ ਹੈ ਨੌਜਵਾਨ ਅੱਜ ਕੱਲ੍ਹ, ਕਿਉਂਕਿ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਬੜੇ ਪਾਅ ਵਾਲੀ ਕੁੜੀ ਅੱਜ ਕੱਲ੍ਹ ਬਿੱਗ ਬੌਸ ਤੇ ਚਲੇ ਗਈ ਹੈ, ਤਾਂ ਉਸ ਤੋਂ ਬਾਅਦ ਨੌਜਵਾਨ ਆਪਣਾ ਹੀ ਧੰਦਾ ਜਿਹੜਾ ਕਰਨਾ ਸ਼ੁਰੂ ਕਰਦੇ ਨੇ ਕਿ ਨੌਕਰੀਆਂ ਤਾਂ ਮਿਲ ਨਹੀਂ ਰਹੀਆਂ, ਪਰ ਦੂਜੇ ਪਾਸੇ ਤੁਸੀਂ ਦੇਖੋ ਕਿ ਵੱਡੀ ਵੱਡੀ ਗੱਡੀਆਂ ਆਣ ਕੇ, ਮਰਸਡੀ ਗੱਡੀਆਂ ਹੋਰ ਵੀ ਜਿਹੜੀਆਂ ਆਣ ਕੇ ਜਗ੍ਹਾ ਉੱਤੇ ਰੁਕਦੀਆਂ ਨੇ।
ਲਓ ਜੀ। ਹਾਂਜੀ, ਇਹ ਪੰਜਾਹ ਦੀ ਹੈ। ਲਓ ਜੀ, ਤੁਸੀਂ ਲਓ। ਮਿਰਚ ਦੋਨਾਂ 'ਚ ਘੱਟ ਹੁੰਦੀ ਹੈ ਜੀ, ਲਾਲ ਮਿਰਚ ਮੈਂ ਬਹੁਤ ਘੱਟ ਪਾਉਂਦਾ ਜੀ।
ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ, ਜਿਹਦੇ ਨਾਲ ਕਿ ਇਸ ਵੀਡੀਓ ਨੂੰ ਦੇਖ ਕੇ ਹੋਰ ਵੀ ਨੌਜਵਾਨ ਕੰਮ ਕਰ ਸਕਣ।
ਲਓ ਜੀ।